ਫਰੀਦਾ ਦਰਵੇਸ਼ੀ ਗਾਖੜੀ ਚੋਪੜੀ ਪ੍ਰੀਤ, ਇਕਨ ਕਿਨੇ ਚਾਲੀਏ ਦਰਵੇਸ਼ ਆਵੀ ਕੀ ਰੀਤ। ਫਰੀਦਾ ਦਰਵੇਸ਼ੀ ਗਾਖੜੀ ਚੋਪੜੀ ਪ੍ਰੀਤ, ਚੋਪੜੀ ਪ੍ਰੀਤ।
ਫਰੀਦਾ ਦਰਵੇਸੀ ਗਾਖੜੀ, ਜਿਹੜਾ ਉਹਦੇ ਦਰ ਦੇ ਵਿੱਚ ਰਹਿਣਾ ਨਾ, ਉਹਦਾ ਵੇਸ ਬਣਾ ਕੇ, ਨਿਰਾਕਾਰੀ ਵੇਸ, ਨਿਰਾਕਾਰੀ ਵੇਸ ਵਿੱਚ ਰਹਿਣਾ ਦੁਨੀਆ 'ਚ ਬੜਾ ਮੁਸ਼ਕਲ ਗੱਲ ਹੈ। ਮਾਇਆ ਵਿੱਚ ਉਦਾਸੀ ਰਹਿਣਾ ਬੜੀ ਮੁਸ਼ਕਲ ਗੱਲ ਹੈ। ਮਾਇਆ ਵਿੱਚ ਉਦਾਸੀ ਹੈ ਜਿਹੜਾ, ਜਿਹਨੂੰ ਕਿਹਾ ਨਾ ਭੇਦ ਨਾ ਜਾਣਾ ਮਾਨਸ ਦੇਹਾ, ਸਰੀਰ 'ਚ ਰਹਿੰਦੇ ਹੋਏ ਵੀ ਮਾਇਆ ਅੰਜਨ ਮਾਹੇ ਨਰੰਜਨ ਰਹੀਏ, ਜੋਗ ਜੁਗਤੇ ਵਪਾਈਏ, ਬੜੀ ਔਖੀ ਗੱਲ ਹੈ। ਗਾਖੜੀ ਹੈ ਦਰਵੇਸੀ, ਇਹਨੇ ਦਰਵੇਸੀ ਕਿਹਾ, ਉਹ ਕਿਹਾ ਜੋਗੀ ਕਹਿੰਦਾ ਅੰਜਨ ਮਾਹੇ ਨਰੰਜਨ ਰਹੀਏ, ਜੋਗ ਜੁਗਤੇ ਵਪਾਈਏ।
ਨਿਰੰਜਨ
ਜੁੜਿਆ ਹੋਇਆ ਉਹ ਸੱਚ ਨਾਲ, ਸ਼ਬਦ ਨਾਲ ਜੁੜਿਆ ਹੋਇਆ, ਇਹ ਜੁਗਤੀ ਹੈ। ਸ਼ਬਦ ਨਾਲ ਜੁੜਨ ਦੀ, ਸੁਰਤ ਸ਼ਬਦ ਨਾਲ ਜੁੜਨ ਦੀ ਜੁਗਤੀ ਇਹ ਹੈ, ਸਰੀਰ 'ਚ ਹੁੰਦੇ ਹੋਏ ਵੀ ਸ਼ਬਦ ਨਾਲ ਜੁੜਿਆ ਰਹੇ, ਜੁੜ ਕੇ ਦਿਖਾਵੇ। ਉਹਦੇ ਜੁੜੇ ਬਿਨਾਂ Gurbani ਦਾ ਭੇਦ ਨਹੀਂ ਪਤਾ ਲੱਗਣਾ, ਬੁਝਾਰਤ ਬੁੱਝੀ ਨਹੀਂ ਜਾਣੀ। ਜਿੰਨੀ ਥੋੜੀ ਬਹੁਤੀ ਸਮਝੀ ਤਾਂ ਜਾਊਗੀ, ਬੁੱਝੀ ਨਹੀਂ ਜਾਣੀ। ਫਰੀਦ ਕੀ ਕਹਿ ਗਿਆ ਉਦੋਂ, Kabir ਕੀ ਕਹਿ ਗਿਆ, ਇਹ ਗੱਲ ਦਾ ਨਹੀਂ ਪਤਾ ਲੱਗਣਾ। ਕਿਹਦੇ ਪਰਥਾਏ ਕਹਿ ਗਿਆ, ਕਿੱਥੇ ਨੂੰ ਤੀਰ ਮਾਰ ਗਿਆ, ਉਹਦੀ ਬੈਕਗ੍ਰਾਉਂਡ ਹੈ ਸਾਰੀ, ਉਹਦਾ ਨਹੀਂ ਪਤਾ ਲੱਗਣਾ ਹੈਗਾ। ਬੈਕਗ੍ਰਾਉਂਡ ਤਾਂ ਕਦੇ ਲਿਖੀ ਨਹੀਂ, ਕਿੱਥੋਂ ਪਤਾ ਲੱਗੂ? ਪਿੱਛੋਂ ਹੀ ਜਾ ਕੇ ਪਤਾ ਲੱਗੂ ਨਾ, ਜਿੱਥੋਂ ਦਰਿਆ ਨਿਕਲਿਆ ਉੱਥੋਂ ਪਿੱਛੋਂ ਹੀ ਜਾ ਕੇ ਪਤਾ ਲੱਗੂ ਕਿੱਧਰੋਂ ਕਿੱਧਰੋਂ ਪਾਣੀ ਆ ਕੇ ਕਿੱਥੇ ਦਰਿਆ, ਇੱਥੇ ਆ ਕੇ ਕਿਵੇਂ ਦਰਿਆ ਬਣ ਗਿਆ। ਇਹ ਤਾਂ ਹੁਣ ਦਰਿਆ ਬਣਿਆ ਹੋਇਆ ਸਾਡੇ ਨੂੰ, ਨਦੀਆਂ ਨਾਲੇ ਤਾਂ ਛੋਟੇ ਛੋਟੇ ਆਏ ਨੇ ਨਾ ਪਿੱਛੋਂ ਰਲ ਕੇ, ਉਹ ਛੋਟੇ ਛੋਟੇ ਕਿੱਧਰੋਂ ਕਿੱਧਰੋਂ ਆਏ ਨੇ ਖਿਆਲ, ਕਿੱਧਰੋਂ ਕਿੱਧਰੋਂ ਖਿਆਲ ਆ ਕੇ ਇਹ ਬਣਿਆ। ਕੱਲੇ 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 ਨਾਲੇ ਦਾ ਪਾਣੀ ਆਇਆ ਹੈ ਵਿੱਚ, ਕੱਲੇ ਕੱਲੇ ਖਿਆਲ ਨੇ ਇੱਥੇ ਆਏ ਹੋਏ, ਕੱਲੀਆਂ ਕੱਲੀਆਂ ਘਟਨਾਵਾਂ ਨੇ ਆਈਆਂ ਹੋਈਆਂ ਟਾਈਮ ਟਾਈਮ ਦੀਆਂ, ਸਾਰੀਆਂ ਇਕੱਠੀਆਂ ਹੋ ਗਈਆਂ ਇੱਥੇ ਆ ਕੇ। ਹਾਂ,
ਫਰੀਦਾ ਦਰਵੇਸ਼ੀ ਗਾਖੜੀ ਚੋਪੜੀ ਚੋਪੜੀ ਪ੍ਰੀਤ,
ਦਰਵੇਸੀ ਗਾਖੜੀ, ਦਰਵੇਸੀ ਨਹੀਂ ਹੁੰਦਾ, ਦਰਵੇਸੀ ਵੇਸ ਹੁੰਦਾ। ਦੇਖੋ ਭੇਸ ਹੁੰਦਾ ਬਾਹਰਲੇ ਸਰੀਰ ਦਾ, ਬੇਸ ਹੁੰਦਾ ਅੰਦਰਲੇ ਦਾ, ਧਿਆਨ ਰੱਖਣਾ। ਜਿਹੜਾ ਵੇਸ ਆ ਅੰਦਰਲੇ ਸਰੀਰ ਦਾ, ਭੇਸ ਬਾਹਰਲੇ ਦਾ, ਭੱਬੇ ਨਾਲ ਹੁੰਦਾ, ਉਹ ਵਾਵੇ ਨਾਲ ਹੁੰਦਾ, ਸਮਝਿਆ ਨਹੀਂ? ਦਰਵੇਸੀ ਗਾਖੜੀ,
ਚੋਪੜੀ ਪ੍ਰੀਤ,
ਆ ਸਾਡੀ ਤਾਂ ਚੋਪੜੀ ਪ੍ਰੀਤ, ਉਹਦਾ ਮਿੱਠਾ ਚੋਪੜੀ ਪ੍ਰੀਤ ਪੰਡਤ ਦੇ ਮੁੱਖੋਂ ਮਿੱਠੇ, ਇਹ ਮੁੱਖੋਂ ਮਿੱਠਿਆਂ ਵਾਲੀ ਪ੍ਰੀਤ ਨਹੀਂ ਚੰਗੀ ਹੈਗੀ।
ਚੋਪੜੀ ਪ੍ਰੀਤ।
ਬਾਕੀ ਪ੍ਰੀਤ ਤਾਂ ਮੁੱਖੋਂ ਮਿੱਠੇ ਵਾਲੀ ਹੈ। ਹਾਂ,
ਇਕਨ ਕਿਨੇ ਚਾਲੀਐ ਦਰਵੇਸਾਵੀਂ ਰੀਤ।
ਇੱਕ ਕਿਨੇ ਕਿਸੇ ਬਿਰਲੇ, ਕਿਸੇ ਨੇ ਬਿਰਲੇ ਇੱਕ ਨੇ ਚੱਲੀ ਹੈ। ਜਿਹੜਾ ਇੱਕ ਹੋ ਗਿਆ ਕੋਈ ਬਿਰਲਾ, ਇੱਕ ਨ ਕਿਨੇ ਇੱਕ ਹੋ ਕੇ ਕਿਸੇ ਬਿਰਲੇ ਨੇ, ਇੱਕ ਮਨ ਇੱਕ ਚਿੱਤ ਹੋ ਕੇ ਕੋਈ ਬਿਰਲਾ ਇਸ ਰੀਤ ਤੇ ਚੱਲਿਆ।
ਦਰਵੇਸਾਵੀਂ ਰੀਤ। ਹੂੰ ਚਾਲੀਏ ਦਰਵੇਸਾਵੀਂ ਰੀਤ।
ਇੱਕ ਨ ਕਿਨੇ ਇੱਕ ਹੋ ਕੇ ਕੋਈ ਬਿਰਲਾ ਕਿਨੇ ਕਿਸੇ ਬਿਰਲੇ ਨੇ ਇਹ ਰੀਤ ਅਡਾਪਟ ਕੀਤੀ ਹੈ, ਇਹ ਰੀਤੀ ਅਡਾਪਟ ਕੀਤੀ ਹੈ, ਇਹ ਰੀਤੀ ਅਪਣਾਈ ਹੈ, ਤਾਂ ਉਹ ਇੱਥੇ ਚੱਲਿਆ ਇਹ ਰਸਤੇ ਤੇ।
ਚਾਲੀਐ ਚਾਲੀਐ।
ਹਾਂਜੀ।